ਦਲੇਰ ਭਾਜੀ, ਮਾਣਕ ਸਾਹਿਬ ਦੇ ਜਾਣ ਤੋਂ ਬਾਅਦ ਜਿੱਦਾਂ ਇੱਕ ਤਰ੍ਹਾਂ ਨਾਲ ਤੁਸੀਂ ਉਹਨਾਂ ਨਾਲ ਗਾਉਂਦੇ ਸੀ, ਅੱਛਾ ਉਸ ਤੋਂ ਬਾਅਦ ਕੁਝ ਹੋਰ ਕੀ ਚੱਲਦਾ ਗਾਇਕੀ ਤੋਂ ਬਿਨਾਂ?
ਮੈਨੂੰ ਅਜੇ ਤੱਕ ਇਹੀ ਸਮਝ ਨਹੀਂ ਲੱਗੀ ਵੀ ਹੋਰ ਕੀ ਚੱਲਦਾ, ਉਹਦਾ ਨਹੀਂ ਮੈਨੂੰ ਅਜੇ ਤੱਕ ਸਮਝ ਲੱਗੀ। ਸਭ ਤੋਂ ਵੱਧ ਜੇ ਮੈਨੂੰ ਪ੍ਰੋਬਲਮ ਆਈ ਆ ਸਰੋਤਿਆਂ ਤੋਂ ਇਹ ਆਉਂਦੀ ਹੈ, ਜਦੋਂ ਕੋਈ ਮੈਨੂੰ ਇਹ ਸਵਾਲ ਕਰਦਾ ਨਾ ਵੀ ਹੋਰ ਕੀ ਕਰਦੇ ਹੁੰਦੇ ਆ, ਵੀ ਇਸ ਤੋਂ ਇਲਾਵਾ ਹੋਰ ਕੀ ਕਰਦੇ ਆ, ਵੀ ਹੋਰ ਦੱਸੋ ਹੁਣ ਕੀ ਕਰੀਏ।
ਹਾਂਜੀ। ਹਾਂਜੀ,
ਇੱਕ ਕੰਮ ਆ ਸਾਡੇ ਪਰਮਾਤਮਾ ਨੇ ਸਾਨੂੰ ਦਿੱਤਾ।
ਸਾਡਾ ਜਦੋਂ ਸਾਡਾ ਵੀਹ ਪੱਚੀ ਸਾਲ ਇਸ ਕੰਮ 'ਚ ਹੋ ਗਏ ਆ, ਸਾਨੂੰ ਰੋਟੀ ਰੁਜ਼ਗਾਰ ਸਭ ਰੱਬ ਨੇ ਦਿੱਤਾ। ਪਰ ਇਹ ਆ ਵੀਰੇ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਦਰਸ਼ਕਾਂ ਨੂੰ ਵੀ ਤੇ ਕਲਾਕਾਰਾਂ ਨੂੰ ਵੀ,
ਜੀ।
ਘਰ ਨੂੰ ਸੈਟਲ ਰੱਖਣ ਵਾਸਤੇ, ਗਾਇਕੀ ਨੂੰ ਸੈਟਲ ਰੱਖਣ ਵਾਸਤੇ, ਸਿਸਟਮ ਨੂੰ ਚਲਾਉਣ ਵਾਸਤੇ ਅਕਲ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਜੀ
ਵਾਹ।
ਹਰ ਗੱਲ ਦੇ ਜਿੰਨਾ ਚਿਰ ਤੁਸੀਂ ਆਪਣੇ ਆਪ ਘਰ ਨੂੰ ਸਿਸਟਮ ਨਾਲ ਨਹੀਂ ਚਲਾਉਂਦੇ, ਕਦੇ ਵੀ ਤੁਹਾਡਾ ਕੋਈ ਵੀ ਕੰਮ ਸਫਲ ਨਹੀਂ ਹੁੰਦਾ। ਮੈਂ ਮੈਂ ਮੰਨਦਾ ਵੀ ਮੈਂ ਮੇਲਿਆਂ 'ਚ ਵੀ ਜਾਂਦਾ ਰਿਹਾ, ਮੇਲਿਆਂ 'ਚ ਹੁਣ ਵੀ ਮੈਂ ਜਾਂਦਾ, ਮੈਂ ਮੇਲਿਆਂ 'ਚੋਂ ਵੀ ਬੜਾ ਕੁਝ ਲੈ ਕੇ ਆਉਂਦਾ,
ਜੀ ਜੀ
ਵਾਹ।
ਕਿਉਂਕਿ ਮੈਂ ਕਦੇ ਲੋਕਾਂ ਵਾਂਗੂ ਵਿਖਾਵਾ ਨਹੀਂ ਕੀਤਾ। ਪਰਮਾਤਮਾ ਨੇ ਸਭ ਕੁਝ ਦਿੱਤਾ, ਬੱਚੇ ਵੀ ਬਾਹਰ ਆ, ਘਰ ਰੋਟੀ ਘਰ ਪਰਮਾਤਮਾ ਦੇ ਰੋਟੀ ਪਾਣੀ, ਜੇ ਦਸ ਬੰਦੇ ਆ ਵੀ ਜਾਂਦੇ ਆ ਵਧੀਆ, ਉਹਨਾਂ ਨੂੰ ਰਹਿਣ ਵਾਸਤੇ ਸਭ ਕੁਝ ਦਿੰਦਾ, ਰੋਟੀ ਪਾਣੀ ਪਰਮਾਤਮਾ ਨੇ ਦਿੱਤਾ, ਚਾਰ ਬੰਦੇ ਆਉਂਦੇ ਆ ਜਾਂਦੇ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਜੀ ਹਾਂਜੀ। ਵਾਹ ਜੀ ਵਾਹ।
ਪਰ ਇਹਨੂੰ ਸਿਸਟਮ ਨੂੰ ਚਲਾਉਣ ਵਾਸਤੇ ਮੈਂ ਇੱਕ ਗੱਲ ਜ਼ਰੂਰ ਕਹੂੰ ਕਲਾਕਾਰਾਂ ਨੂੰ ਵੀ ਦੇਖੋ, ਮੈਨੂੰ ਪ੍ਰੋਗਰਾਮ ਚਾਹੇ ਪੰਜ ਸੌ ਵਾਲਾ ਹੋਵੇ ਚਾਹੇ ਪੰਜਾਹ ਹਜ਼ਾਰ ਵਾਲਾ ਹੋਵੇ, ਮੈਂ ਪੰਜਾਹ ਹਜ਼ਾਰ ਲੈ ਕੇ ਕਦੇ ਗੱਡੀ ਨਹੀਂ ਰਾਹ 'ਚ ਰੋਕੀ ਵੀ ਇੱਥੋਂ ਮੁਰਗਾ ਲੈ ਲਈਏ ਤੇ ਇੱਥੋਂ ਦਾਰੂ ਦੀ ਬੋਤਲ ਫੜ ਲਈਏ, ਵੀ ਅੱਜ ਤਾਂ ਪੰਜਾਹ ਹਜ਼ਾਰ ਲਿਆਂਦਾ, ਅੱਜ ਲੱਖ ਲਿਆਂਦਾ ਇਕੱਠਾ ਕਰਕੇ।
ਜੀ ਜੀ ਠੀਕ ਹੈ। ਠੀਕ।
ਤੇ ਕਦੇ ਮੈਂ ਇਹ ਨਹੀਂ ਸੋਚਿਆ ਵੀ ਮੈਨੂੰ ਅੱਜ ਇਹਨਾਂ ਨੇ ਪੰਜ ਸੌ 'ਤੇ ਸੱਦਿਆ ਤੇ ਯਾਰ ਵੀ ਮੈਂ ਕਿਉਂ ਪੰਜ ਸੌ 'ਤੇ ਜਾਵਾਂ।
ਜੀ,
ਹਾਂ
ਜਦੋਂ ਮੈਂ ਕਿਸੇ ਪੰਜ ਸੌ 'ਤੇ ਵੀ ਜਾਂਦਾ, ਉੱਥੇ ਪਤਾ ਨਹੀਂ ਮੇਰੇ ਮੈਨੂੰ ਚਾਹਣ ਵਾਲੇ ਮੈਨੂੰ ਕਿੰਨੇ ਦੇ ਦਿੰਦੇ ਆ,
ਵਾਹ,
ਜੀ।
ਉਹ ਤਾਂ ਮੈਨੂੰ ਦੱਸਦੇ ਵੀ ਨਹੀਂ ਜਦੋਂ ਮੇਰੀ ਜੇਬ 'ਚ ਪਾ ਜਾਂਦੇ ਆ।
ਵਾਹ।
ਉਹ ਜਿਹੜੇ ਮੈਨੂੰ ਸੱਦਦੇ ਆ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹਨੂੰ ਪੈਸੇ ਕੌਣ ਦੇ ਗਿਆ,
ਠੀਕ ਠੀਕ ਠੀਕ।
ਕਿਉਂਕਿ ਉਹਨਾਂ ਲੋਕਾਂ ਕਰਕੇ ਹੀ ਸਾਡਾ ਰੋਟੀ ਰੁਜ਼ਗਾਰ ਚੱਲਦਾ। ਮੈਂ ਇੱਕ ਤੁਹਾਨੂੰ ਮੈਂ ਹੋਰ ਦੱਸਣ ਲੱਗਿਆ ਗੱਲ ਮੇਰੇ ਮਨ ਦੇ ਵਿੱਚ ਆਈ ਆ, ਜਿਹੜੀ ਹਕੀਕਤ ਦੱਸਣ ਲੱਗਿਆ।
ਜੀ
ਇੱਕ ਸਕਰੂਲਾਂਪੁਰ ਪਿੰਡ ਪੈਂਦਾ ਖਰੜ ਦੇ ਕੋਲੇ,
ਜੀ
ਠੀਕ ਹੈ
ਉੱਥੇ ਪਹਿਲਾਂ ਮੈਂ ਮਾਣਕ ਸਾਹਿਬ ਨਾਲ ਵੀ ਜਾਂਦਾ ਰਿਹਾ ਇੱਕ ਦੋ ਵਾਰੀ, ਉਹ ਹਰ ਸਾਲ ਮੇਲਾ ਕਰਾਉਂਦੇ ਹੁੰਦੇ ਸੀ। ਉਹਨਾਂ ਨੇ ਮੈਨੂੰ ਸੱਦ ਲਿਆ, ਕਹਿੰਦੇ ਵੀ ਤੈਨੂੰ ਰੁਪਈਆ ਦੇਵਾਂਗੇ ਇਕੱਤੀ ਸੌ
ਜੀ
ਜੀ।
ਮੇਲੇ 'ਤੇ, ਦੁਸਹਿਰੇ ਦੇ ਨੇੜੇ ਸੀਗਾ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਵੇਖ ਲਾਂਗੇ। ਚਲੋ ਹੋਇਆ ਕਿ ਮੈਂ ਘਰੋਂ ਬੈਠੇ ਨੇ ਮਨ ਦੇ ਵਿੱਚ ਸੋਚਿਆ, ਮੈਂ ਕਿਹਾ ਯਾਰ ਇਕੱਤੀ ਸੌ ਰੁਪਈਏ ਨਾਲ ਐਡਜਸਟਮੈਂਟ ਕਿਵੇਂ, ਜੇ ਗੱਡੀ ਕਰਾਂਗੇ ਪੱਚੀ ਸੌ ਗੱਡੀ ਵਾਲਾ ਲੈ ਜਾਊਗਾ, ਵੀ ਮੇਰੇ 'ਤੇ ਪੰਜ ਚਾਰ ਸੌ ਨਾਲ ਜਿਹੜਾ ਮੇਰੇ ਜਾਊਗਾ ਮੁੰਡਾ ਉਹ ਲੈ ਜਾਊਗਾ, ਅਤੇ ਮੈਨੂੰ ਤਾਂ ਕੁਛ ਨਹੀਂ ਬਚਣਾ।
ਜੀ ਜੀ
ਮੈਂ ਇੱਥੋਂ ਬੈਠੇ ਬੈਠੇ ਨੇ ਮੈਂ ਉਹ ਮੁੰਡੇ ਨੂੰ ਘਰੇ ਸੱਦਿਆ ਜਿਹੜੇ ਮੇਰੇ ਨਾਲ ਜਾਣਾ ਸੀ। ਮੈਂ ਕਿਹਾ ਇਉਂ ਕਰੀਏ ਆਪਾਂ ਛੋਟੇ ਵੀਰ, ਆਪਾਂ ਕੁਹਾੜੇ ਤੋਂ ਗੱਡੀ ਕਰ ਲੈਂਦੇ ਹਾਂ ਵੀ ਪੈਸੇ ਘੱਟ ਲੱਗਣਗੇ, ਵੀ ਮੋਟਰਸਾਈਕਲ ਉੱਥੇ ਖੜਾ ਦਿਆਂਗੇ।
ਜੀ ਜੀ ਹਾਂਜੀ।
ਕੁਹਾੜੇ ਚਲੇ ਗਏ, ਕੁਹਾੜੇ ਜਾ ਕੇ ਪੁੱਛਿਆ, ਗੱਡੀ ਵਾਲੇ ਕਹਿੰਦੇ ਵੀ ਬਾਈ ਸੌ ਰੁਪਈਆ।
ਅੱਛਾ ਜੀ।
ਮੈਂ ਕਿਹਾ ਬਾਈ ਸੌ ਰੁਪਈਆ ਤਾਂ ਫਿਰ ਲੁਧਿਆਣੇ ਵੀ ਮੰਗਦੇ ਸੀ, ਤੇ ਫਰਕ ਕੀ ਹੋਇਆ?
ਠੀਕ ਆ।
ਮੈਂ ਉਹਨੂੰ ਕਿਹਾ, ਮੈਂ ਕਿਹਾ ਆਪਾਂ ਥੋੜ੍ਹਾ ਜਿਹਾ ਹੋਰ ਨੇੜੇ ਹੋ ਜਾਂਦਾ, ਅਸੀਂ ਸਮਰਾਲੇ ਚਲੇ ਗਏ।
ਹਾਂਜੀ।
ਸਮਰਾਲੇ ਜਾ ਕੇ ਪੁੱਛਿਆ, ਉਹ ਵੀ ਇੰਨੇ ਮੰਗਣ ਦੋ ਹਜ਼ਾਰ ਰੁਪਈਆ।
ਅੱਛਾ ਜੀ।
ਮੈਂ ਕਿਹਾ ਗੱਲ ਤਾਂ ਫੇਰ ਹਜ਼ਾਰ ਦੀ ਰਹਿ ਗਈ, ਬਚਣਾ ਆਪਾਂ ਨੂੰ ਕੀ ਹੈ, ਪੰਜ ਪੰਜ ਸੌ ਬਚੂ।
ਹੂੰ
ਮੈਨੂੰ ਕਹਿੰਦਾ ਭਾਜੀ ਤੁਸੀਂ ਐਂ ਕਰੋ, ਤੁਸੀਂ ਮੈਂ ਮੋਟਰਸਾਈਕਲ ਚਲਾਉਣਾ, ਤੁਸੀਂ ਬੈਠੋ ਮਗਰ। ਕਹਿੰਦਾ ਤੇ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਚੱਲਦੇ ਹਾਂ।
ਅੱਛਾ ਜੀ।
ਅਸੀਂ ਖਮਾਣੋਂ ਚਲੇ ਗਏ।
ਵਾਹ।
ਖਮਾਣੋਂ ਜਾ ਕੇ ਪੁੱਛਿਆ, ਉਹ ਵੀ ਹਜ਼ਾਰ ਬਾਰਾਂ ਸੌ ਤੋਂ ਘੱਟ ਨਾ ਗੱਲ ਕਰਨ।
ਠੀਕ ਆ।
ਉਹ ਮੈਨੂੰ ਕਹਿੰਦਾ, ਮੁੰਡਾ ਕਹਿੰਦਾ ਭਾਜੀ ਯਾਰ ਹੁਣ ਆਪਾਂ ਆ ਤਾਂ ਗਏ ਆ, ਵੀ ਕਿਹੜਾ ਮੇਲਿਆਂ 'ਚ ਪੁੱਛਦਾ ਭਲਾ ਹੈਂ, ਵੀ ਆਪਾਂ ਐਂ ਕਰਦੇ ਹਾਂ ਵੀ ਤੁਸੀਂ ਮੈਨੂੰ ਹੀ ਜਿਹੜਾ ਪੰਜ ਸੱਤ ਸੌ ਵੱਧ ਦੇਣਾ ਦੇ ਦਿਓ।
ਕਸਰ ਕਿੰਨੀ ਕੁ ਰਹਿ ਗਈ ਆ?
ਕਹਿੰਦਾ ਤੂੰ ਐਂ ਕਰੋ, ਤੁਸੀਂ ਨਾ ਆਪਾਂ ਪਿੰਡ 'ਚ ਜਾਵਾਂਗੇ, ਮੋਟਰਸਾਈਕਲ ਕਿਸੇ ਦੇ ਘਰੇ ਖੜਾ ਦਾਂਗੇ ਬਾਹਰ, ਤੇ ਆਪਾਂ ਹੌਲੀ ਕਿਤੇ ਟੈਂਟ ਦੇ ਪਿੱਛੇ ਦੀ ਵੜ ਜਾਂਗੇ, ਉੱਥੇ ਤਾਂ ਹੋਰ ਕਲਾਕਾਰ ਬਹੁਤ ਆਏ, ਕਿਹਨੇ ਪੁੱਛਣਾ ਆਪਾਂ ਨੂੰ। ਤੇ ਅਸੀਂ ਭਾਈ ਮੈਂ ਉਹ ਉਸੇ ਤਰ੍ਹਾਂ ਕੀਤਾ, ਅਸੀਂ ਇਕੱਤੀ ਸੌ ਰੁਪਇਆ ਉਹਨਾਂ ਤੋਂ ਲੈਣਾ ਸੀ, ਅਸੀਂ ਹੌਲੀ ਕਿਤੇ ਪਿੱਛੋਂ ਟੈਂਟ ਦੇ ਵਿੱਚ ਦੀ ਗਏ ਜਾ ਕੇ, ਤੇ ਉਹਨਾਂ ਨੇ ਜੋ ਪੁੱਛਿਆ ਭਾਜੀ ਆ ਗਏ ਆ ਗਏ, ਹਾਂਜੀ ਆ ਗਏ ਆ ਗਏ।
ਜਾ ਵੜੇ।
ਉੱਥੇ ਜਸਵਿੰਦਰ ਬਰਾੜ ਸੀ, ਹੋਰ ਕਾਫੀ ਕਲਾਕਾਰ ਸੀ, ਉਹ ਉਹਨਾਂ ਨੇ ਸਾਡੇ ਕੋਲ ਪ੍ਰੋਗਰਾਮ ਕਰਾਇਆ, ਅਸੀਂ ਪੰਜ ਸੱਤ ਗੀਤ ਬੋਲੇ ਉੱਥੇ।
ਜੀ।
ਤੇ ਕਹਿੰਦੇ ਜੀ ਹੁਣ ਜੀ ਤੁਹਾਡਾ ਕੀ ਪ੍ਰੋਗਰਾਮ? ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, ਸਾਨੂੰ ਅਸੀਂ ਚਲੇ ਜਾਣਾ, ਕੋਈ ਗੱਲ ਨਹੀਂ।
ਠੀਕ ਆ।
ਉਹਨਾਂ ਨੂੰ ਉਹ ਇੰਨੀ ਦੇਰ ਨੂੰ ਜਸਵਿੰਦਰ ਬਰਾੜ ਨੂੰ ਸਾਂਭਣ ਲੱਗ ਗਏ, ਅਸੀਂ ਹੌਲੀ ਕਿਤੇ ਵਿੱਚ ਦੀ ਨਿਕਲੇ, ਘਰੇ ਆ ਗਏ। ਇਸ ਕਰਕੇ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤਾਈਂ ਐਡਜਸਟਮੈਂਟ ਕੀਤੀ ਹੈ। ਜੇ ਉਹ ਇਕੱਤੀ ਸੌ ਰੁਪਇਆ ਮੈਂ ਵੀ ਚਾਹੁੰਦਾ ਸੀ ਮੈਂ ਕਲਾਕਾਰ ਹਾਂ, ਮੈਂ ਕਿਉਂ
ਜਾਵਾਂ
ਬਿਲਕੁਲ
ਮੋਟਰਸਾਈਕਲ 'ਤੇ ਜਾਵਾਂ,
ਮੋਟਰਸਾਈਕਲ ਤੇ ਜਾਵਾਂਗਾ, ਬਚਾਉਣੇ ਵੀ
ਬਿਲਕੁਲ ਜੀ, ਬਿਲਕੁਲ।
ਮੈਂ ਉਹ ਇਕੱਤੀ ਸੌ ਰੁਪਇਆ ਬਚਾ ਕੇ ਲਿਆਂਦਾ, ਜਿਹੜੇ ਇਨਾਮ ਹੋਏ ਉਹ ਮੁੰਡੇ ਨੂੰ ਦਿੱਤੇ, ਨਾਲੇ ਉਹਨੂੰ ਵੱਧ ਦਿੱਤਾ ਪੰਜ ਸੌ ਰੁਪਇਆ, ਨਾਲੇ ਉਹ ਖੁਸ਼ ਨਾਲੇ ਮੈਂ ਖੁਸ਼।
ਚਾਹੁੰਦੇ ਸੀ। ਵਾਹ,
ਤੇ ਇਸ ਕਰਕੇ ਸਿਸਟਮ ਨੂੰ ਚਲਾਉਣਾ ਵੀਰੇ ਬਹੁਤ ਔਖਾ, ਇਕੱਲੀ ਆਕੜਬਾਜੀ ਨਾਲ ਜ਼ਿੰਦਗੀ ਨਹੀਂ ਚੱਲਦੀ।
ਸਹੀ ਗੱਲ ਆ ਜੀ। ਜੀ ਬਿਲਕੁਲ।
ਜੇ ਮੈਂ ਲੁਧਿਆਣੇ ਵਿੱਚ ਟਿਕਿਆ ਤਾਂ ਮੈਂ ਸਿਰਫ ਸਿਸਟਮ ਨਾਲ ਟਿਕਿਆ।
ਵਾਹ ਜੀ,
ਠੀਕ ਹੈ ਜੀ।
ਪਰਮਾਤਮਾ ਦੀ ਇੰਨੀ ਕਿਰਪਾ, ਅਜੇ ਤੱਕ ਮੈਨੂੰ ਕੋਈ ਲਾਂਭਾ ਨਹੀਂ ਦੇ ਸਕਦਾ ਵੀ ਦਲੇਰ ਪੰਜਾਬੀ ਕਿਸੇ ਦਾ ਕੋਈ ਪੈਸਾ ਖਾ ਗਿਆ, ਬਾਹਰਲੇ ਵਿਦੇਸ਼ਾਂ 'ਚੋਂ ਕਿਸੇ ਤੋਂ ਕੋਈ ਪੈਸਾ ਮੰਗਾ ਕੇ ਖਾ ਗਿਆ, ਜਾਂ ਉੱਧਰ ਗਿਆ ਕਿਸੇ ਨੇ ਠੱਗੀ ਕਰਿਆ ਆ, ਕਿਸੇ ਤਰ੍ਹਾਂ ਦਾ ਮੈਨੂੰ ਕੋਈ ਲਾਂਭਾ ਦੇਣਾ।
ਜੀ। ਜੀ। ਹਾਂ ਹਾਂ ਹਾਂ।
ਮੈਂ ਹੁਣ ਚਾਹੁੰਦਾ ਤੁਸੀਂ ਪ੍ਰੋਗਰਾਮ ਦੇਖੋਗੇ, ਚਾਹੇ ਚਾਰ ਗਾਲਾਂ ਵੀ ਕੱਢ ਦਿਓ ਜੇ ਕਿਸੇ ਦੇ ਖਾਧੇ ਹੋਣਗੇ ਤਾਂ ਮੈਨੂੰ ਵੀ ਪਤਾ ਲੱਗ ਜੂ ਮੈਂ ਇਹਦੇ ਖਾਧੇ ਆ।
ਬਿਲਕੁਲ।
ਜੀ
ਮੈਂ ਅੱਜ ਤੱਕ ਨਾ ਕਿਸੇ ਗੀਤਕਾਰ ਨਾਲ ਧੱਕਾ ਕੀਤਾ, ਨਾ ਧੋਖਾ ਕੀਤਾ, ਨਾ ਕਿਸੇ ਆਮ ਜਨਤਾ ਨਾਲ।
ਜੀ।
ਮੈਨੂੰ ਜਿੰਨਾ ਵੀ ਲੋਕਾਂ ਨੇ ਪਿਆਰ ਕੀਤਾ, ਜੇ ਮੈਂ ਵਿਆਹ ਦਾ ਪ੍ਰੋਗਰਾਮ ਵੀ ਕਰਦਾ, ਜੇ ਮੈਨੂੰ ਕੋਈ ਮੰਨ ਲਓ ਚਾਲੀ ਪੰਜਾਹ ਹਜ਼ਾਰ ਵੀ ਦਿੰਦਾ, ਉੱਥੋਂ ਮੈਨੂੰ ਕਿਸੇ ਨੇ ਦੋ ਹਜ਼ਾਰ ਘੱਟ ਨਹੀਂ ਦਿੱਤਾ, ਮੈਨੂੰ ਪੰਜ ਚਾਰ ਹਜ਼ਾਰ ਰੁਪਈਆ ਹਮੇਸ਼ਾ ਵੱਧ ਹੀ ਦਿੰਦਾ ਹਰ ਬੰਦਾ ਪ੍ਰੋਗਰਾਮ ਸੁਣਨ ਤੋਂ ਬਾਅਦ।
ਬਹੁਤ ਵਧੀਆ ਗੱਲ। ਵਾਹ ਜੀ ਵਾਹ।
ਅਤੇ ਸਾਡੇ ਲਈ ਇਹ ਇੱਜ਼ਤ ਮਾਣ ਹੀ ਮੇਰੇ ਲਈ ਕਾਫੀ ਹੈ। ਮੈਨੂੰ ਜੇ ਕੋਈ ਪੰਜ ਸੌ ਦਿੰਦਾ ਮੇਰਾ ਉਹ ਵੀ ਪੰਜਾਹ ਲੱਖ ਵਰਗਾ, ਜੇ ਕੋਈ ਪੰਜਾਹ ਹਜ਼ਾਰ ਦਿੰਦਾ ਮੇਰੇ ਲਈ ਉਹ ਵੀ ਬਹੁਤ ਹੈ।
ਠੀਕ ਹੈ ਜੀ। ਸ਼ੁਕਰ ਆ ਮਾਲਕ ਦਾ ਜੀ। ਚਲੋ ਇਹ
ਅੱਛਾ ਦਲੇਰ ਭਾਜੀ, ਤੁਸੀਂ ਜਿੱਦਾਂ ਦੱਸਿਆ ਵੀ ਢਾਈ ਸੌ ਤੋਂ ਤਿੰਨ ਸੌ ਤੋਂ ਸ਼ੁਰੂ ਹੋਏ ਸੀ ਜਦੋਂ ਸਟਾਰਟਿੰਗ ਦੇ ਵਿੱਚ ਤੁਸੀਂ ਪਹਿਲਾ ਪ੍ਰੋਗਰਾਮ ਦਾ, ਉਸ ਤੋਂ ਬਾਅਦ ਕਿੱਥੋਂ ਤੱਕ ਆਇਆ ਮਿਹਨਤਾਨਾ?
ਹਾਂਜੀ, ਮਿਹਨਤਾਂ ਦੀ ਗੱਲ ਇਹ ਹੈ ਵੀ ਦੇਖੋ ਮਾਣਕ ਸਾਹਿਬ ਦਾ ਤਾਂ ਦੀ ਪੇਮੈਂਟ ਐਵੇਂ ਮੈਂ ਤੁਹਾਨੂੰ ਝੂਠ ਮਾਰਾਂ, ਦੇਖੋ ਗੱਲ ਤਾਂ ਜਿਹੜੀ ਸੱਚਾਈ ਆ ਉਹ ਸੱਚਾਈ ਰਹਿਣੀ ਹੈ।
ਜੀ।
ਹਾਂਜੀ
ਐਂਡ ਤੱਕ ਵੀ ਮੈਂ ਉਹਨਾਂ ਨੂੰ ਪ੍ਰੋਗਰਾਮ ਬੁੱਕ ਕਰਾਇਆ ਸੀ ਸਤਾਰਾਂ ਹਜ਼ਾਰ ਰੁਪਈਏ 'ਚ, ਜਦੋਂ ਡੈਥ ਹੋਣ ਤੋਂ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਇਹ, ਆਪਣਾ ਸਮਝ ਲਓ ਵੀ ਸਾਲ ਛੇ ਮਹੀਨੇ ਪਹਿਲਾਂ ਦੀ ਗੱਲ, ਉਹ ਵੀ ਮੌ ਸਾਹਿਬ ਮੇਲਾ ਸੀਗਾ।
ਹਾਂਜੀ।
ਅੱਛਾ ਜੀ।
ਮੌ ਸਾਹਿਬ ਮੇਲੇ 'ਤੇ ਉਹ ਬਾਬਾ ਮੈਨੂੰ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਕਹਿੰਦਾ ਯਾਰ ਆਪਾਂ ਮਾਣਕ ਸਾਹਿਬ ਨੂੰ ਯਾਰ ਜ਼ਰੂਰ ਸੱਦਣਾ, ਬਹੁਤ ਦੇਰ ਹੋ ਗਈ, ਅਤੇ ਪੈਸੇ ਵੀ ਕਹਿੰਦਾ ਮੈਂ ਤਾਂ ਪੰਜ ਕੁ ਹਜ਼ਾਰ ਰੁਪਈਆ, ਮੈਂ ਕਿਹਾ ਵੀ ਪੰਜ ਹਜ਼ਾਰ ਤਾਂ ਔਖਾ ਵੀ ਦੇਖੋ ਗੱਡੀਆਂ ਦੋ ਜਾਣੀਆਂ, ਮਿਊਜੀਸ਼ੀਅਨ ਜਾਣੇ ਆ।
ਹੂੰ ਬਿਲਕੁਲ।
ਕਰਦਾ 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 ਮੁੜ ਕੇ ਗਿਆਰਾਂ ਹਜ਼ਾਰ 'ਤੇ ਆ ਗਏ। ਫਿਰ ਮੈਂ ਕਿਹਾ ਯਾਰ ਮੈਂ ਘਰੇ ਚੱਲ ਲੈ ਆਂਦਾ ਉਹਨਾਂ ਨੂੰ ਮਾਣਕ ਸਾਹਿਬ ਦੇ।
ਤੇ ਉਹ ਬੀਬੀ ਨੇ ਤਾਂ ਮੈਨੂੰ ਜਵਾਬ ਦੇ ਦਿੱਤਾ, ਕਹਿੰਦੀ ਨਹੀਂ ਆਪਾਂ ਨੂੰ ਨਹੀਂ ਵਾਰਾ ਖਾਣਾ। ਲੇਕਿਨ ਮਾਣਕ ਸਾਹਿਬ ਕਹਿੰਦੇ ਕਹਿੰਦੇ ਕਿਵੇਂ ਆ, ਤੇਰਾ ਕੀ ਖਿਆਲ ਹੈ? ਮੈਂ ਕਿਹਾ ਮੈਂ ਕਿਹਾ ਉਸਤਾਦ ਜੀ ਉਹ ਬਾਬਾ ਹੀ ਆ ਜਿਹੜਾ ਮੌਨ ਸਾਹਿਬ ਵਾਲਾ, ਤੇ ਮੈਂ ਕਿਹਾ ਉਹ ਮੈਨੂੰ ਘਰੇ ਵੀ ਲੈ ਆਂਦਾ ਉਹਨਾਂ ਨੇ ਵੀ ਚੱਲ ਤੂੰ ਆਪ ਗੱਲ, ਅਸੀਂ ਮਿਲਣਾ ਜ਼ਰੂਰ ਹੈ।
ਹੂੰ
ਕਹਿੰਦਾ ਫਿਰ ਕਿਵੇਂ ਕਰੀਏ? ਮੈਂ ਕਿਹਾ ਚੱਲ ਜੇ ਐਡਜਸਟਮੈਂਟ ਹੁੰਦੀ ਕਰ ਲਓ, ਕੋਈ ਗੱਲ ਨਹੀਂ। ਸਤਾਰਾਂ ਹਜ਼ਾਰ ਰੁਪਈਏ 'ਚ ਉਹਨਾਂ ਨੇ ਉੱਪਰੋਂ ਆਪਣਾ ਅਸੀਂ ਉੱਥੇ ਕਰਕੇ ਆਏ ਸੀਗੇ।
ਜੀ
ਹੁਣ ਜਿਹੜਾ ਬੰਦਾ ਸਤਾਰਾਂ ਹਜ਼ਾਰ ਰੁਪਈਆ ਲੈਂਦਾ, ਉਹਦੇ ਵਿੱਚ ਦੋ ਗੱਡੀਆਂ ਵੀ ਲੈ ਕੇ ਜਾਂਦਾ, ਪੰਜ ਦਸ ਮੁੰਡੇ ਵੀ ਨਾਲ ਜਾਂਦੇ ਆ,
ਜੀ। ਹਾਂਜੀ,
ਬਿਲਕੁਲ।
ਉਹ ਕਿੰਨੇ ਕੁ ਪੈਸੇ ਬਚਾ ਲੂਗਾ, ਕਿੰਨੇ ਕੁ ਸਾਨੂੰ ਦੇ ਦੂਗਾ ਵਿੱਚੋਂ?
ਹਾਂ, ਠੀਕ ਹੈ,
ਇਸ ਕਰਕੇ ਉਹ ਬੰਦੇ ਨੇ ਤਾਂ ਹਮੇਸ਼ਾ ਐਡਜਸਟਮੈਂਟ ਕੀਤੀ ਹੈ ਤੇ ਸਾਡੀ ਵੀ ਐਡਜਸਟਮੈਂਟ ਹੀ ਰਹੀ ਆ, ਤੇ ਘਾਟਾ ਸਾਨੂੰ ਵੀ ਕੋਈ ਨਹੀਂ ਪਿਆ ਇੱਥੇ।
ਅੱਛਾ,
ਠੀਕ ਹੈ।
ਆ ਵਧੀਆ ਬੈਠੇ ਆ ਹੁਣ ਤਾਈਂ, ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ।
ਨਾ ਵੀ ਰੱਬ ਪਰਮਾਤਮਾ ਸਾਰੀ ਜਾਂਦਾ ਵਾ, ਵਧੀਆ ਢੰਗ ਨਾਲ ਜ਼ਿੰਦਗੀ ਜਿਹੜੀ ਬਸਰ ਹੋ ਰਹੀ ਆ।
ਚਲੋ ਇਹ ਚੱਲਦਾ ਚੱਲਦਾ। ਅੱਛਾ, ਇੱਕ ਉਸਤਾਦ ਜੀ ਇੱਕ ਹੋਰ ਦੱਸੋ ਕਿ ਵਿਦੇਸ਼ੀ ਟੂਰ ਜਿੱਦਾਂ ਤੁਸੀਂ ਯੂਰਪ ਦਾ ਦੱਸਿਆ ਕਿ ਜਸਵੰਤ ਬਿੱਲਾ ਜੀ ਉਹਨਾਂ ਨਾਲ ਗਏ ਸੀ, ਟੋਟਲ ਕਿੰਨੇ ਕੁ ਟੂਰ ਲਾਏ ਤੇ ਕਿਹੜੇ ਕਿਹੜੇ ਕਲਾਕਾਰਾਂ ਨਾਲ ਲਾਏ, ਤੇ ਐਜ ਏ ਸਿੰਗਰ ਲਾਏ ਜਾਂ ਐਜ ਏ ਸਾਜੀ ਲਾਏ, ਉਹ ਵੀ ਜ਼ਰੂਰ ਦੱਸਿਓ।
ਮੈਂ ਮੈਂ ਪਹਿਲੀ ਵਾਰੀ ਬੈਂਜੋ ਵਜਾਉਣ ਵਾਸਤੇ ਗਿਆ ਸੀ ਸਵਰਨ ਯਮਲੇ ਨਾਲ।
ਜੀ।
ਕਿਹੜੇ ਸਾਲ ਦੀ ਗੱਲ ਹੈ ਇਹ?
ਇਸ ਮੇਰਾ ਖਿਆਲ ਹੋ ਸਕਦਾ ਛਿਆਨਵੇਂ ਸਤਾਨਵੇਂ ਦੀ ਗੱਲ ਹੋਊਗੀ ਸ਼ਾਇਦ।
ਅੱਛਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕਿਉਂਕਿ ਉਹ ਇੰਗਲੈਂਡ ਦੇ ਵਿੱਚ ਉਦੋਂ ਫਿਰ ਮੈਂ ਪਹਿਲੀ ਵਾਰ ਉਹਨਾਂ ਨਾਲ ਗਿਆ ਆਪਣਾ ਬੈਂਜੋ ਤੇ, ਉਹ ਮੇਰੇ ਨਾਲ ਫਿਰ ਬੈਂਜੋ ਵੀ ਵਜਵਾ ਲੈਂਦੇ ਸੀ, ਨਾਲ ਗਵਾ ਵੀ ਲੈਂਦਾ ਸੀਗਾ, ਦੋਨੇ ਕੰਮ ਤੋਂ ਕਰਾਈ ਜਾਂਦੇ ਸੀ।
ਕਿਹੜੇ ਮੁਲਕ ਗਏ ਸੀ? ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਮਾਣਕ ਸਾਹਿਬ ਨਾਲ ਗਿਆ। ਫਿਰ ਜਦੋਂ ਅਸੀਂ ਯੂਰਪ ਦਾ ਟੂਰ ਲਾਇਆ ਉਦੋਂ ਸਾਡੇ ਉਸਤਾਦ ਜਸਵੰਤ ਬਿੱਲਾ, ਜਸਵੀਰ ਕੌਰ, ਸੁਖਵੰਤ ਕੌਰ ਸੁੱਖੀ ਤੇ ਮਾਣਕ ਸਾਹਿਬ ਤੇ ਮੈਂ, ਤੇ ਬਾਕੀ ਅਸੀਂ ਸਾਜੀ ਉੱਥੋਂ ਲੈ ਲਏ ਸੀਗੇ ਉਹਨੂੰ।
ਜੀ ਜੀ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਇੰਗਲੈਂਡ ਤਿੰਨ ਚਾਰ ਵਾਰੀ ਮੈਂ ਆਪਣਾ ਗਰੁੱਪ ਲੈ ਕੇ ਗਿਆ, ਬਾਅਦ 'ਚ
ਵਾਹ, ਠੀਕ ਹੈ ਜੀ।
ਠੀਕ ਹੈ ਜੀ।
ਪ੍ਰੋਗਰਾਮ ਕੀਤੇ
ਠੀਕ ਹੈ ਜੀ।
ਯਾਨੀ ਕਿ ਤਿੰਨ ਚਾਰ ਟੂਰ ਲੱਗੇ ਬਾਹਰ ਦੇ,
ਤਿੰਨ ਤਿੰਨ ਤੇ ਚਾਰ ਦੋਨੇ ਲੱਗੇ।
ਠੀਕ ਹੈ ਜੀ।
ਤਿੰਨ ਤੇ ਚਾਰ ਦੋਨੋਂ ਲੱਗੇ। ਠੀਕ ਹੈ ਜੀ।
ਠੀਕ ਹੈ
ਤੇ ਕਿੱਦਾਂ ਕੁ ਰਿਸਪੌਂਸ ਰਿਹਾ ਜਿੱਦਾਂ ਇੱਧਰ ਉਹਨਾਂ ਉਧਰ ਦਰਸ਼ਕ ਉਹਨਾਂ ਪਿਆਰ ਕਰਦੇ ਜਿੰਨਾ ਇੱਧਰ ਪੰਜਾਬ 'ਚ ਕਰਦੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹ ਸਵਾਲ ਕੀਤਾ, ਮੈਨੂੰ ਇੰਗਲੈਂਡ ਜਦੋਂ ਮੈਂ ਐਤਕੀ ਵਾਰ ਗਿਆ ਸੀ, ਮੈਨੂੰ ਬੜੇ ਲੋਕਾਂ ਨੇ ਡਰਾਇਆ, ਜਿਹੜੇ ਪ੍ਰਮੋਟਰ ਸੀ ਉਹ ਵੀ ਵਿੱਚ ਕਈ ਕਹਿਣ ਲੱਗੇ ਨਹੀਂ ਹੁਣ ਜੇ ਹੁਣ ਤਾਂ ਅੱਜ ਕੱਲ੍ਹ ਡਾਂਸਰਾਂ ਚੱਲਦੀਆਂ, ਇੱਥੇ ਕੌਣ ਪੁੱਛਦਾ ਕਲਾਕਾਰਾਂ ਨੂੰ, ਕੌਣ ਹੈ ਜੀ ਉਹ, ਹੁਣ ਉਹ ਕਹਾਣੀ ਖਤਮ ਹੋ ਗਈ ਜੇ ਉਹ। ਪਰ ਮੈਨੂੰ ਪਰਮਾਤਮਾ 'ਤੇ ਭਰੋਸਾ ਸੀ, ਮੈਨੂੰ ਆਪਣੇ ਆਪ 'ਤੇ ਭਰੋਸਾ ਸੀ, ਵਾਹਿਗੁਰੂ 'ਤੇ ਭਰੋਸਾ ਸੀ।
ਜੀ।
ਮੈਂ ਮੈਨੂੰ ਲੋਕਾਂ ਨੇ ਉੱਥੇ ਵਿਆਹ 'ਤੇ ਵੀ ਸੱਦਿਆ, ਵਿਆਹ ਦੇ ਪ੍ਰੋਗਰਾਮ ਵੀ ਮੇਰੇ ਤੋਂ ਕਰਾਏ, ਹੂੰ ਪੱਬਾਂ ਦੇ ਵਿੱਚ ਵੀ ਮੇਰੇ ਤੋਂ ਕਰਾਏ, ਟੂਰਨਾਮੈਂਟਾਂ ਵੀ ਤੇ ਮੈਂ ਗਾਇਆ,
ਜੀ ਜੀ। ਵਾਹ,
ਜੀ।
ਤੇ ਮੈਂ ਤਕਰੀਬਨ ਵੀ ਵਧੀਆ ਝੋਲੀਆਂ ਭਰ ਕੇ ਲੈ ਕੇ ਆਇਆ ਮੈਂ, ਜੋ ਮਰਜ਼ੀ ਕੋਈ ਕਹੀ ਜਾਵੇ।
ਠੀਕ ਹੈ ਜੀ।
ਬੜਾ ਪਿਆਰ ਦਿੱਤਾ ਮੈਨੂੰ ਇੰਗਲੈਂਡ ਦੇ ਵਿੱਚ ਲੋਕਾਂ ਨੇ।
ਵਾਹ।
ਠੀਕ ਠੀਕ ਠੀਕ।